ਮੌੜ ਮੰਡੀ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਡਰੱਗ ਮਾਫੀਆ ਦਾ ਵਿਰੋਧ ਕਰਨ ਤੇ ਕਤਲ ਕਰਨ ਦੇ ਇਲਜ਼ਾਮ ਸੀ। ਦਰਜਨ ਦੇ ਕਰੀਬ ਲੋਕਾਂ ਵੱਲੋਂ ਇੱਕ ਬਾਈ ਸਾਲਾ ਨੌਜਵਾਨ ਦੀਪ ਸਿੰਘ ਦਾ ਕਤਲ ਕਰ ਦਿੱਤਾ ਗਿਆ ਸੀ। ਹਮਲਾ ਕਰਕੇ ਦੀਪ ਸਿੰਘ ਦੇ ਦੰਦ ਤੇ ਅੱਖਾਂ ਤੱਕ ਕੱਢੀਆਂ ਗਈਆਂ। ਦੀਪ ਸਿੰਘ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ। ਇਹ ਇਲਜ਼ਾਮ ਨੇ ਕਿ ਉਹ ਗਲੀ ਦੇ ਵਿੱਚ ਨਸ਼ਾ ਵੇਚਣ ਤੋਂ ਰੋਕਦਾ ਸੀ, ਜਿਸ ਕਰਕੇ ਉਸਦੇ ਉਸ ਤੇ ਹਮਲਾ ਕੀਤਾ ਗਿਆ ਔਰ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਔਰ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪੰਜ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। ਬੜੀ ਬੇਰਹਿਮੀ ਨਾਲ ਇਸ ਨੌਜਵਾਨ ਦਾ ਕਤਲ ਕੀਤਾ ਗਿਆ। ਬਾਈ ਸਾਲ ਦਾ ਦੀਪ ਸਿੰਘ, ਮੌੜ ਮੰਡੀ ਦੀ ਇਹ ਘਟਨਾ ਹੈ ਜਿੱਥੇ ਇਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਪੰਜ ਭੈਣਾਂ ਦਾ ਇਕਲੌਤਾ ਭਰਾ ਸੀ ਔਰ ਇਲਜ਼ਾਮ ਡਰੱਗ ਮਾਫੀਆ ਤੇ ਜਾਂ ਜਿਹੜੇ ਜਿਹੜੇ ਡਰੱਗਸ ਦਾ ਧੰਦਾ ਕਰਦੇ ਨੇ ਤਸਕਰ, ਉਹਨਾਂ ਤੇ ਲੱਗੇ ਨੇ ਕਿ ਇਹ ਨੌਜਵਾਨ ਉਹਨਾਂ ਨੂੰ ਨਸ਼ਾ ਵੇਚਣ ਤੋਂ ਰੋਕਦਾ ਸੀ। ਪੰਜ ਮੁਲਜ਼ਮ ਪੁਲਿਸ ਨੇ ਫੜੇ ਨੇ। ਸੂਰਜ ਭਾਨ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਲਈ, ਗੱਲਬਾਤ ਦੇ ਲਈ। ਸੂਰਜ, ਇੱਕ ਵਾਰੀ ਥੋੜਾ ਜਿਹਾ ਇਸ ਘਟਨਾ ਦੀ ਰੋਸ਼ਨੀ ਦੇ ਵਿੱਚ ਜਾਣਨਾ ਚਾਹਾਂਗੇ, ਕੌਣ ਬੰਦੇ ਸੀ, ਕਦੋਂ ਝਗੜਾ ਹੋਇਆ, ਰੋਕਿਆ, ਕਿੰਨਾਂ ਨੇ ਮਾਰਿਆ, ਜਿਹੜੇ ਪੁਲਿਸ ਨੇ ਫੜੇ ਹੈ ਕੀ ਉਹੀ ਨੇ ਜਿਨ੍ਹਾਂ ਨੇ ਕਤਲ ਕੀਤਾ?
ਵਿਜੇ ਦੇਖੋ, ਤਿੰਨ ਦਿਨ ਪਹਿਲਾਂ ਦੀ ਘਟਨਾ ਮੌੜ ਦੀ ਦੱਸੀ ਜਾ ਰਹੀ ਹੈ, ਜਦੋਂ ਇੱਕ ਨੌਜਵਾਨ ਹੈ ਆਪਦੇ ਫਾਦਰ ਦੇ ਲਈ ਕੋਈ ਚੀਜ਼ ਲੈਣ ਵਾਸਤੇ ਪਿੰਡ ਦੇ ਵਿੱਚ ਦੁਕਾਨ ਤੇ ਜਾਂਦਾ ਤਾਂ ਉਸ ਦੇ ਉੱਪਰ ਛੇ ਸੱਤ ਲੋਕਾਂ ਨੇ ਅਚਾਨਕ ਹਮਲਾ ਕਰ ਦਿੰਦੇ ਨੇ। ਪਰਿਵਾਰ ਦਾ ਐਲੀਗੇਸ਼ਨ ਇਹ ਹੁੰਦਾ ਹੈ ਕਿ ਸਾਡਾ ਮੁੰਡਾ ਨਸ਼ਾ ਕਰਨ ਵਾਲੇ ਜਾਂ ਨਸ਼ਾ ਵੇਚਣ ਵਾਲਿਆਂ ਨੂੰ ਰੋਕਦਾ ਸੀ, ਜਿਸ ਕਰਕੇ ਉਹ ਵਿਰੋਧ ਕਰਦੇ ਸੀ ਤੇ ਆਪਸ ਵਿੱਚ ਇਹਨਾਂ ਦੀ ਟਸ਼ਰ ਰਹਿੰਦੀ ਸੀ। ਤੇ ਅੱਜ ਉਹਨਾਂ ਨੇ ਦੇਰ ਸ਼ਾਮ ਨੂੰ ਉਹਨਾਂ ਦੇ ਬੇਟੇ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਔਰ ਇੰਨਾ ਬਰੂਟਲੀ ਕਤਲ ਕੀਤਾ ਕਿ ਅੱਖਾਂ ਤੱਕ ਉਸ ਦੀ ਨੌਜਵਾਨ ਦੀਆਂ ਕੱਢ ਦਿੱਤੀਆਂ ਸੀ। ਇਹ ਐਲੀਗੇਸ਼ਨ ਪਰਿਵਾਰ ਦੇ ਸੀ। ਹਾਲਾਂਕਿ ਪੁਲਿਸ ਨੂੰ ਸ਼ਿਕਾਇਤ ਪਰਿਵਾਰ ਨੇ ਦਿੱਤੀ ਹੈ ਔਰ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਨਾਲ ਨਾਲ ਕਰਦੀ ਹੈ ਔਰ ਨਾਲ ਦੀ ਨਾਲ ਪੰਜ ਲੋਕਾਂ ਨੂੰ ਪੁਲਿਸ ਨੇ ਫਿਲਹਾਲ ਕੱਲ ਗ੍ਰਿਫਤਾਰ ਦੇਰ ਸ਼ਾਮ ਕੀਤਾ। ਔਰ ਪੁਲਿਸ ਕਹਿ ਰਹੀ ਹੈ ਕਿ ਹੁਣ ਤੱਕ ਦੀ ਜਿਹੜੀ ਜਾਂਚ ਹੈ ਵਿਜੇ, ਉਹਦੇ ਵਿੱਚ ਇਹ ਚੀਜ਼ ਸਾਹਮਣੇ ਨਹੀਂ ਆਈ ਕਿ ਇਹ ਨਸ਼ਾ ਤਸਕਰ ਨੇ ਜਾਂ ਇਹ ਨਸ਼ਾ ਕਰਦੇ ਨੇ ਜਾਂ ਨਸ਼ੇ ਦੇ ਅੱਗੇ ਸਮਗਲਿੰਗ ਕਰਦੇ ਨੇ। ਫਿਲਹਾਲ ਪੁਲਿਸ ਨੇ ਇਹ ਜ਼ਰੂਰ ਕਿਹਾ ਕਿ ਇਹਨਾਂ ਦੇ ਕਿਸੇ ਦੇ ਖਿਲਾਫ ਇੱਕ ਮਾਮਲਾ ਵੀ ਦਰਜ ਨਹੀਂ ਹੈ, ਸਿਰਫ ਇੱਕ ਬੰਦਾ ਹੈ ਜਿਹਦੇ ਖਿਲਾਫ ਪਿੰਡ ਦੇ ਵਿੱਚ ਲੜਾਈ ਝਗੜੇ ਦਾ ਮਾਮਲਾ ਦਰਜ ਆ। ਪਰ ਕਿਤੇ ਨਾ ਕਿਤੇ ਜਾ ਕੇ ਜਿਸ ਥਿਊਰੀ ਤੇ ਪਰਿਵਾਰ ਵਾਲੇ ਕਹਿ ਰਹੇ ਸੀ ਕਿ ਨਸ਼ਾ ਤਸਕਰਾਂ ਨੂੰ ਰੋਕਣ ਦੇ ਕਾਰਨ ਸਾਡੇ ਬੇਟੇ ਤੇ ਹਮਲਾ ਕੀਤਾ, ਉਹਦਾ ਕਤਲ ਕਰ ਦਿੱਤਾ ਗਿਆ ਔਰ ਸਾਨੂੰ ਇਨਸਾਫ ਇਸ ਚੀਜ਼ ਮਾਮਲੇ ਨੂੰ ਲੈ ਕੇ ਚਾਹੀਦਾ, ਪਰ ਕਿਤੇ ਨਾ ਕਿਤੇ ਜਾ ਕੇ ਉਹਨਾਂ ਚੀਜ਼ਾਂ ਤੋਂ ਪੁਲਿਸ ਹੈ ਜਿਹੜੀ ਉਹ ਯੂ ਟਰਨ ਲੈਂਦੀ ਜਾਂ ਪੱਲਾ ਝਾੜਦੀ ਨਜ਼ਰ ਆ ਰਹੀ ਹੈ। ਪੁਲਿਸ ਕਹਿ ਰਹੀ ਹੈ ਕਿ ਹੁਣ ਤੱਕ ਦੀ ਜਾਂਚ ਦੇ ਵਿੱਚ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ, ਪਰ ਫਿਰ ਵੀ ਅਸੀਂ ਡਿਟੇਲ ਦੇ ਵਿੱਚ ਗੰਭੀਰਤਾ ਦੇ ਨਾਲ ਇਸ ਮਾਮਲੇ ਦੀ ਜਾਂਚ ਕਰ ਰਹੇ ਹਾਂ। ਪਰ ਹੁਣ ਤੱਕ ਦੀ ਵੱਡੀ ਖਬਰ ਇਹੀ ਹੈ ਕਿ ਮੌੜ ਕਤਲ ਮਾਮਲੇ ਦੇ ਵਿੱਚ ਪੰਜ ਆਰੋਪੀ ਹੈ, ਉਹਨਾਂ ਦੀ ਫਿਲਹਾਲ ਗ੍ਰਿਫਤਾਰੀ ਹੈ ਜਿਹੜੀ ਮੌਲ ਪੁਲਿਸ ਨੇ ਕਰ ਲਈ ਹੈ ਜੀ।
ਠੀਕ ਹੈ, ਧੰਨਵਾਦ ਸੂਰਜ ਇਸ ਜਾਣਕਾਰੀ ਦੇ ਲਈ। ਤਾਂ ਪੰਜ ਆਰੋਪੀ ਫੜੇ ਨੇ, ਨਸ਼ੇ ਦਾ ਚੱਕਰ ਹੈ, ਜਿਵੇਂ ਅਸੀਂ ਪਹਿਲਾਂ ਗੱਲ ਕਰ ਰਹੇ ਸੀ, ਇਹ ਮੁੱਦਾ ਜਿਹੜਾ ਹੈ ਬੇਹੱਦ ਗੰਭੀਰ ਹੈ।
ਜੇ ਪਿੰਡਾਂ ਦੇ ਲੋਕ ਖੁਦ ਉੱਠ ਕੇ ਇਸ ਦਾ ਵਿਰੋਧ ਕਰਦੇ ਨੇ ਤਾਂ ਫਿਰ ਉਹਨਾਂ ਨੂੰ ਇਹੋ ਜਿਹੀਆਂ ਕਾਰਵਾਈਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈਆਂ ਦੀ ਜਾਨ ਤੱਕ ਚਲੀ ਜਾਂਦੀ ਹੈ, ਨਸ਼ਾ ਤਸਕਰ ਉਸ ਤੇ ਅਟੈਕ ਕਰ ਦਿੰਦੇ ਨੇ। ਇਸ ਨੌਜਵਾਨ ਬਾਰੇ ਵੀ ਇਹੀ ਪਰਿਵਾਰ ਦਾ ਇਲਜ਼ਾਮ ਹੈ ਕਿ ਇਹ ਨਸ਼ੇ ਤੋਂ ਰੋਕਦਾ ਸੀ ਔਰ ਉਹਨਾਂ ਨੇ ਇਸ ਤੇ ਅਟੈਕ ਕਰ ਦਿੱਤਾ, ਜਿਸ ਦੇ ਵਿੱਚ ਇਸ ਦੀ ਜਾਨ ਚਲੀ ਗਈ ਔਰ ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ। ਸੋ ਕਈ ਵਾਰ ਜਿਹੜੇ ਨਸ਼ਾ ਤਸਕਰ ਹੁੰਦੇ ਆ, ਉਹ ਬੜੇ ਬੇਖੌਫ ਹੋ ਜਾਂਦੇ ਆ। ਕਈ ਵਾਰੀ ਪੈਸੇ ਦੀ ਅੰਨੀ ਦੌੜ ਦੇ ਵਿੱਚ ਉਹ ਸੋਚਣ ਸਮਝਣ ਦੀ, ਠੀਕ ਗਲਤ ਦੀ ਸ਼ਕਤੀ ਗਵਾ ਦਿੰਦੇ ਆ ਔਰ ਫਿਰ ਜਿਹੜਾ ਵੀ ਉਹਨਾਂ ਦੇ ਰਾਹ ਚ ਆਉਂਦਾ, ਉਸ ਦੇ ਨਾਲ ਇਸ ਤਰੀਕੇ ਦਾ ਸਲੂਕ ਕੀਤਾ ਜਾਂਦਾ ਹੈ। ਹਾਲਾਂਕਿ ਪੁਲਿਸ ਦੀ ਸਖਤੀ ਆਪਣੀ ਜਗ੍ਹਾ ਹੈ, ਪਰ ਪੁਲਿਸ ਦੀ ਨਫਰੀ ਇੰਨੀ ਨਹੀਂ ਹੈ ਕਿ ਉਹ ਘਰ ਘਰ ਤੇ ਨਜ਼ਰ ਰੱਖ ਸਕੇ। ਇਸ ਕਰਕੇ ਪਿੰਡਾਂ ਦੇ ਲੋਕ ਖੁਦ ਜੇ ਐਕਸ਼ਨ ਲੈਣ ਦੀ ਕੋਸ਼ਿਸ਼ ਕਰਦੇ ਆ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨੁਕਸਾਨ ਝੱਲਣੇ ਪੈਂਦੇ ਆ।